ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਜਿਮਨੀ ਚੋਣ ਨੂੰ ਮੱਦੇ ਨਜ਼ਰ ਰੱਖਦੇ ਤਰਨਤਾਰਨ ਦੇ ਵਿੱਚ ਪਹੁੰਚੇ ਤੇ ਇੱਥੇ ਮੰਤਰੀ, ਸਾਬਕਾ ਕੈਬਨਿਟ ਮੰਤਰੀ ਅਤੇ ਐਮਐਲਏ ਅਜਨਾਲਾ ਤੋਂ ਜਿਹੜੇ ਨੇ ਕੁਲਦੀਪ ਸਿੰਘ ਧਾਰੀਵਾਲ, ਤੁਸੀਂ ਵੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਇਸ ਵਕਤ ਵਰਕਰਾਂ ਦੇ ਵਿੱਚ ਬੈਠੇ ਹੋਏ ਨੇ। ਸੋ ਵੱਡਾ ਹਜੂਮ ਅੱਜ ਆਮ ਆਦਮੀ ਪਾਰਟੀ ਦਾ ਵੀ ਵੇਖਣ ਨੂੰ ਮਿਲਿਆ। ਕੁਲਦੀਪ ਸਿੰਘ ਧਾਰੀਵਾਲ ਜਿਹੜੇ ਨੇ ਉਹ ਅੱਜ ਆਪਣੇ ਵਰਕਰਾਂ ਦੇ ਵਿੱਚ ਇੱਥੇ ਜਿਹੜੇ ਨੇ ਉਹ ਹਾਜ਼ਰੀ ਲਗਵਾ ਰਹੇ ਨੇ। ਸੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇੱਥੇ ਪਹੁੰਚਿਆ ਜਾਣਾ ਅਤੇ ਅੱਜ ਉਹਨਾਂ ਨੇ ਆਪਣੇ ਵਲੰਟੀਅਰਸ ਵਰਕਰਾਂ ਦੇ ਨਾਲ ਅਤੇ ਅਹੁਦੇਦਾਰਾਂ ਦੇ ਨਾਲ ਇੱਕ ਮੀਟਿੰਗ ਕਰਨੀ ਹੈ, ਜਿਸ ਦੇ ਲਈ ਜਿਹੜਾ ਹੈ ਉਹ ਇੱਥੇ ਪਹੁੰਚ ਰਹੇ ਨੇ। ਕੁਲਦੀਪ ਸਿੰਘ ਧਾਰੀਵਾਲ ਸਾਡੇ ਨਾਲ ਨੇ, ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਵਰਕਰਾਂ ਦੇ ਵਿੱਚ ਬੈਠ ਕੇ ਜਿਹੜਾ ਹੈ ਉਹ ਕੀ ਮਹਿਸੂਸ ਕਰ ਰਹੇ ਤੇ ਸੁਨੇਹਾ ਜਿਹੜਾ ਹੈ ਉਹ ਇੱਥੋਂ ਕੀ ਦੇਣਾ ਚਾਹਣਗੇ। ਕੁਲਦੀਪ ਸਿੰਘ ਧਾਰੀਵਾਲ ਜੀ ਮੌਜੂਦ। ਧਾਰੀਵਾਲ ਸਾਹਿਬ, ਵਰਕਰਾਂ ਦੇ ਵਿੱਚ ਬੈਠੇ ਹੋ, ਸਟੇਜ ਤੋਂ ਇਹੀ ਮਹਿਸੂਸ ਕਰ ਰਹੇ ਹੋਣੇ ਕਿ ਸਾਰੇ ਯਾਰ ਸਾਡਾ ਐਮਐਲਏ ਥੱਲੇ ਬੈਠਾ, ਅਸੀਂ ਉੱਪਰ ਬੈਠੇ ਹਾਂ।
ਉਹ ਨਹੀਂ, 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 ਸਾਰੇ ਵਰਕਰ ਹੈ ਪਾਰਟੀ ਦੇ, ਸਭ ਵਰਕਰ ਹੈ, ਕੋਈ ਨਹੀਂ।
ਕੀ ਸੁਨੇਹਾ ਹੈ? ਤਰਨਤਾਰਨ ਜਿਮਨੀ ਚੋਣ ਹੈ, ਹਰਮੀਤ ਸਿੰਘ ਸੰਧੂ ਜੀ ਚੋਣ ਮੈਦਾਨ ਦੇ ਵਿੱਚ।
ਜਿੱਤ ਰਹੇ, ਉਹ ਜਿੱਤਾਂਗੇ। ਉਹ ਵਰਕਰਾਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਲੱਗ ਜਾਓ ਬਸ ਤਗੜੇ ਹੋ। ਹਾਂ, ਜਿੱਤ ਜਾਣਗੇ।
ਬਿਲਕੁਲ ਜੀ।
ਹਾਂ।
ਜਿੰਨੇ ਵੀ ਵਰਕਰ ਨਾਲ ਪਹੁੰਚੇ ਨੇ ਅੰਮ੍ਰਿਤਸਰ ਤੋਂ ਵੀ ਅਤੇ ਇਹਦੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਇੱਥੇ ਹਜੂਮ ਪਹੁੰਚਿਆ, ਉਹਨਾਂ ਦੀਆਂ ਕੁਝ ਮੰਗਾਂ ਵੀ ਰਹਿਣੀਆਂ ਨੇ, ਤਾਂ ਉਹਨਾਂ ਦੇ ਵੀ ਤੁਸੀਂ ਜ਼ਰੂਰ ਜਿਹੜਾ ਆਪਣਾ ਦੱਸਿਓ ਸਰ। ਜਿਨ੍ਹਾਂ ਵਰਕਰਾਂ ਨੂੰ ਹਾਲੇ ਵੀ ਕੋਈ ਜ਼ਿੰਮੇਵਾਰੀ ਨਹੀਂ ਮਿਲੀ ਤਾਂ ਪਾਰਟੀ ਤੋਂ ਬੜੇ ਨਾਰਾਜ਼ ਰਹਿੰਦੇ ਨੇ, ਉਹਨਾਂ ਲਈ ਕੀ ਸੁਨੇਹਾ ਹੈ ਕਿ ਪਾਰਟੀ ਵੱਲੋਂ ਬੋਲਦੇ ਹੋਏ?
ਜਿਹੜਾ ਬੰਦਾ ਪਾਰਟੀ 'ਚ ਕੰਮ ਕਰ ਰਿਹਾ, ਸਭ ਨੂੰ ਸਹਿ ਸਹਿ ਜ਼ਿੰਮੇਵਾਰੀ ਮਿਲ ਜਾਣੀ, ਕੋਈ ਚੱਕਰ ਨਹੀਂ, ਸਭ ਨੂੰ ਮਿਲਦੀ।
ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਇਹ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਸਾਨੂੰ ਦੱਸੋ ਬਦਲਾਵ ਕੀ ਆਇਆ, ਤੁਹਾਨੂੰ ਕੀ ਲੱਗਦਾ ਕੀ ਬਦਲਾਵ ਆਇਆ ਹੈ ਆਮ ਆਦਮੀ ਪਾਰਟੀ ਸਰਕਾਰ ਵੱਲੋਂ?
ਉਹਨਾਂ ਨੂੰ ਬਦਲਾਅ ਨਹੀਂ ਦੇਖਦਾ, ਉਹਨਾਂ ਨੂੰ 55,000 ਨੌਕਰੀ ਨਹੀਂ ਦੇਖਦੀ, ਉਹਨਾਂ ਨੂੰ 600 ਯੂਨਿਟ ਬਿਜਲੀ ਦਾ ਨਹੀਂ ਦੇਖਦਾ, ਸਮਝਦੇ ਕਿ ਨਹੀਂ? ਉਹਨਾਂ ਨੂੰ ਜਿਹੜੀਆਂ ਸੜਕਾਂ ਬਣ ਰਹੀਆਂ ਉਹ ਨਹੀਂ ਦੇਖਦੀਆਂ। ਸਰ, ਜਿਹੜਾ ਕੰਮ ਹੋ ਰਿਹਾ ਪੰਜਾਬ ਦਾ, ਜਿਹੜਾ ਉਹਨਾਂ ਨੂੰ ਹੈਲਥ ਵਾਲਾ ਕਾਰਡ ਦੇ ਰਹੇ ਆ 10 ਲੱਖ ਦੀ ਇੰਸ਼ੋਰੈਂਸ ਦਾ, ਉਹ ਨਹੀਂ ਦੇਖਦਾ ਉਹਨਾਂ ਨੂੰ, ਉਹਨਾਂ ਦੀ ਅੱਖਾਂ ਬੰਦ ਆ। ਕਾਂਗਰਸ ਨੂੰ ਸਿਰਫ ਕੁਰਸੀ ਦੇਖਦੀ ਆਪਣੀ ਵੀ ਕੁਰਸੀ ਕਿੱਦਾਂ ਬਣਾਈ, ਬਾਕੀ ਕੋਈ ਨਹੀਂ ਦੇਖਦਾ। ਹਾਂ, ਇਸ ਕਰਕੇ ਮਤਲਬ ਜਿਹੜੀ ਸਾਡੀ ਪਾਰਟੀ ਵਿਕਾਸ ਦੇ ਨਾਂ ਤੇ ਇਲੈਕਸ਼ਨ ਲੜਦੀ ਆ, ਵਿਕਾਸ ਦੇ ਨਾਂ ਤੇ ਇਲੈਕਸ਼ਨ।
ਧਾਰੀਵਾਲ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੜ੍ਹਾਂ ਦੇ ਦੌਰਾਨ ਜਿਹੜਾ ਵੱਡੀ ਸੇਵਾ ਤੁਸੀਂ ਨਿਭਾਈ ਹੈ ਅਜਨਾਲੇ ਹਲਕੇ ਦੇ ਵਿੱਚ, ਬੜਾ ਮਜ਼ਾਕ ਵੀ ਵਿਰੋਧੀਆਂ ਦੇ ਵੱਲੋਂ ਉਡਾਇਆ ਗਿਆ, ਪਰ ਹੜ੍ਹਾਂ ਦੇ ਦੌਰਾਨ ਸੇਵਾ ਦੇ ਲੋਕਾਂ ਨੇ ਤੁਹਾਡਾ ਜਿਹੜਾ ਉਹ ਵਾਕਈ ਮੰਨਿਆ ਕਿ ਸਾਡਾ ਕੋਈ ਹਮਦਰਦ ਬਣਿਆ।
ਨਾ ਨਾ, ਲੋਕਾਂ ਨੇ ਜੋ ਜਵਾਬ ਦਿੱਤਾ ਨਾ ਤੁਸੀਂ ਸੁਣ ਹੀ ਲਿਆ। ਜਿਹੜਾ ਬੰਦਾ ਕੰਮ ਕਰੂਗਾ, ਲੋਕ ਉਹਨੂੰ ਆਪਣੇ ਹੱਥਾਂ ਤੇ ਚੁੱਕ ਲੈਂਦੇ। ਔਰ ਅਸੀਂ ਲੋਕਾਂ ਦੇ ਵਿੱਚ ਗਰਾਊਂਡ ਜ਼ੀਰੋ ਤੇ, ਗਰਾਊਂਡ ਜ਼ੀਰੋ ਤੇ ਰਹਿੰਦੇ ਅਸੀਂ, ਸਮਝੇ ਕਿ ਨਹੀਂ ਗੱਲ?
ਕੀ ਕੁਲਦੀਪ ਸਿੰਘ ਧਾਰੀਵਾਲ ਜੀ ਜਦੋਂ 2027 ਦੇ ਵਿੱਚ ਆਪਣੇ ਹਲਕੇ 'ਚ ਵੋਟਾਂ ਮੰਗਣ ਜਾਣਗੇ ਤੇ ਬਾਂਹ ਖੜੀ ਕਰਕੇ ਕਹਿਣਗੇ ਵੀ ਜੇ ਤਾਂ ਮੈਂ ਕੁਝ ਕੀਤਾ ਤਾਂ ਮੇਰੇ ਨਾਲ ਤੁਰ ਪੋ, ਨਹੀਂ ਤਾਂ ਰਹਿਣ ਦਿਓ?
ਮੈਂ ਇਹੀ ਕਹੂੰਗਾ ਵੀ ਜੇ ਕੰਮ ਕੀਤਾ ਤੇ ਵੋਟ ਪਾ ਦਿਓ, ਜੇ ਨਹੀਂ ਕੀਤਾ ਤੇ ਨਾ ਪਾਓ।
ਜਿਹੜੇ ਬਾਕੀ ਐਮਐਲਏ ਉਹਨਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੋਗੇ?
ਬਾਕੀ ਸਭ ਨੂੰ ਕੰਮ ਕਰਨਾ ਚਾਹੀਦਾ ਯਾਰ।
ਅੱਛਾ ਜੀ।
ਹਾਂ, ਸਭ ਨੂੰ ਕੰਮ ਕਰਨਾ ਚਾਹੀਦਾ, ਕੰਮ ਕਰਨ, ਲੋਕਾਂ ਦੀ ਸੇਵਾ ਕਰਨ, ਸਮਝੇ ਕਿ ਨਹੀਂ ਗੱਲ?
ਕਿਹੜੇ ਵਿਕਾਸ ਦੇ ਕੰਮ ਹੁਣ ਇੱਕ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰ ਦਿੱਤੇ ਜਾਣਗੇ?
ਪੰਜਾਬ ਦਾ ਜਿਹੜਾ ਬੁਨਿਆਦੀ ਢਾਂਚਾ, ਉਹਨੂੰ ਮਜ਼ਬੂਤ ਕਰਾਂਗੇ ਬਸ।
ਅੱਛਾ ਜੀ। ਅੱਜ ਵਰਕਰਾਂ 'ਚ ਬੈਠ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਰਕਰ ਹੀ ਸਰਕਾਰਾਂ ਬਣਾਉਂਦੇ ਯਾਰ, ਆਪਾਂ ਆਪ ਵਰਕਰ ਹਾਂ।
ਅੱਛਾ ਜੀ।
ਆਪਾਂ ਤਾਂ ਹੁਣ ਤੱਕ ਵਰਕਰ ਹੀ ਆ, ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਿਆ, ਕਦੀ ਲੀਡਰ ਨਹੀਂ ਸਮਝਿਆ, ਸਮਝੇ ਕਿ ਨਹੀਂ ਗੱਲ?
ਅੱਛਾ ਜੀ। ਅੱਛਾ ਜੀ। ਜੀ।
ਹਮੇਸ਼ਾ ਆਪਣੇ ਆਪ ਨੂੰ ਵਰਕਰ ਸਮਝਿਆ, ਉਹ ਵਰਕਰ ਹੀ ਰਹਿਣਾ। ਹਾਂ, ਗਰਾਊਂਡ ਜ਼ੀਰੋ ਤੇ ਰਹਿਣਾ, ਸਮਝੇ ਕਿ ਨਹੀਂ ਗੱਲ?
ਜੀ।
ਹਾਂ ਹਾਂ
ਜਦੋਂ ਵਰਕਰ ਕਹਿੰਦੇ ਕਿ ਸਾਡਾ ਮੁੱਲ ਨਹੀਂ ਪਿਆ, ਜਦੋਂ ਵਰਕਰ ਕਹਿੰਦੇ ਕਿ ਸਾਡਾ ਕੋਈ ਮੁੱਲ ਨਹੀਂ ਪਿਆ।
ਹਾਂ, ਨਹੀਂ ਨਹੀਂ ਨਹੀਂ, ਸਭ ਨੂੰ ਸਭ ਦਾ ਮੁੱਲ ਪੈ ਜੂ, ਕੋਈ ਚੱਕਰ ਨਹੀਂ।
ਅੱਛਾ ਜੀ।
ਹਾਂ,
ਕਾਨੂੰਨ ਵਿਵਸਥਾ ਤੇ ਜਿਹੜੇ ਸਵਾਲ ਚੁੱਕੇ ਜਾ ਰਹੇ ਵਿਰੋਧੀ ਪਾਰਟੀ ਵੱਲੋਂ, ਤੁਸੀਂ ਪਾਰਟੀ ਦੇ ਵਿੱਚ ਮੇਨ ਸੀਨੀਅਰ ਲੀਡਰ ਜੇ, ਕੀ ਸੁਨੇਹਾ?
ਨਹੀਂ ਨਹੀਂ, ਬਿਲਕੁਲ ਹਰ ਚੀਜ਼ ਠੀਕ ਆ। ਵਿਰੋਧੀ ਪਾਰਟੀ ਕੀ ਕਹਿੰਦੀ ਹੈ, ਕੀ ਨਹੀਂ ਕਹਿੰਦੀ, ਗੱਲ ਪੰਜਾਬ ਦੇ ਲੋਕਾਂ ਦੀ ਹੈ।
ਜੀ ਜੀ।
ਪੰਜਾਬ ਦੇ ਲੋਕਾਂ ਲਈ ਸਰਕਾਰ ਹਰ ਕੰਮ ਕਰ ਰਹੀ ਹੈ, ਵਧੀਆ ਕਰ ਰਹੀ ਹੈ, ਉਹ ਵਧੀਆ ਜਿਹੜਾ ਕਰਦੇ ਰਹਾਂਗੇ।
ਤਰਨਤਾਰਨ ਦੇ ਲੋਕਾਂ ਨੂੰ ਕੀ ਸੁਨੇਹਾ ਕਿ ਹਰਮੀਤ ਸਿੰਘ ਸੰਧੂ ਨੂੰ ਕਿੰਨੀ ਵੱਡੀ ਲੀਡ ਨਾਲ ਉਹ ਜਿਤਾਉਣ?
ਮੈਂ ਤਾਂ ਪਹਿਲੇ ਦਿਨ ਦਾ ਕਹੀ ਜਾਂਦਾ 25,000 ਦੀ ਲੀਡ ਨਾਲ ਜਿੱਤੂ,
25,000।
ਦੇਖ ਲਿਓ ਤੁਸੀਂ।
ਇੱਕ ਜ਼ਰੂਰੀ ਸਵਾਲ ਹੈ ਧਾਰੀਵਾਲ ਸਾਹਿਬ, ਮਨ ਦਾ ਵੀ ਜ਼ਰੂਰ ਪੁੱਛਣਾ ਚਾਹੀਦਾ। ਪੰਥਕ ਧਿਰਾਂ ਬਹੁਤ ਐਕਟਿਵ ਨੇ ਤੇ ਗੁਰੂ ਸਾਹਿਬ ਦੇ ਨਾਂ ਤੇ ਵੋਟ ਮੰਗੀ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਆਹ ਕੌਣ ਨੇ? ਇਹ ਪੰਥਕ ਬੰਦੇ ਨਹੀਂ ਗੇ, ਇਹ ਆਮ ਘਰਾਂ ਦੇ ਲੋਕ ਆ, ਕਿਰਤ ਕਰਨ ਵਾਲੇ ਲੋਕ, ਇਹ ਕਿਰਤੀ ਲੋਕ, ਇਹ ਪੰਥ ਨਹੀਂ, ਇਹ ਪੰਥ ਹੀ ਆ ਸਰ। ਆਹ ਕੌਣ ਆ ਪੱਗਾਂ ਦੇ ਸਾਰੇ ਕੌਣ ਹੈ? ਇਹ ਨਹੀਂ ਸਰ, ਵਿਕਾਸ ਦੇ ਨਾਂ ਤੇ ਵੋਟਾਂ ਪੈਣੀਆਂ, ਪੰਥ ਦੇ ਨਾਂ ਤੇ ਵੋਟਾਂ ਨਹੀਂ ਪੈਣੀਆਂ।
ਵਿਕਾਸ
ਆਹ ਨਾਲੇ ਪੰਥ ਹੈ, ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਸਰ।
ਜੀ।
ਹਾਂ,
ਜੇ ਧਾਰੀਵਾਲ ਸਾਹਿਬ ਨੂੰ ਸਟੇਜ ਤੇ ਮੌਕਾ ਮਿਲੇ ਤੇ ਬੋਲਣਗੇ ਜੀ?
ਉਹ ਨਹੀਂ ਨਹੀਂ, ਕੋਈ ਨਹੀਂ।
ਸੋ ਤੁਸੀਂ ਵੇਖ ਸਕਦੇ ਹੋ ਕਿ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਨੇ ਅਜਨਾਲੇ ਤੋਂ ਐਮਐਲਏ ਨੇ, ਉਹ ਇੱਥੇ ਪਹੁੰਚੇ ਨੇ ਅਤੇ ਉਹਨਾਂ ਦਾ ਸੁਨੇਹਾ ਹੈ ਕਿ ਵੱਡੀ ਲੀਡ ਦੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਇੱਥੋਂ ਜਿਤਾਇਆ ਜਾਵੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਦੀਪ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.